ਉਹਦੀ ਹੋ ਗਈ। ਬਸ ਜਿਹੜਾ ਮਾਮਲਾ ਹੈ ਲੈਬ ਦੇ ਵਿੱਚ ਜਿਹੜਾ ਗਮਨ ਹੋਇਆ ਪੈਸੇ ਦਾ ਉਸ ਨੂੰ ਕੀ ਸਰਕ ਮਾਮਲਾ ਕਿਹਾ। ਇਸੇ ਲਈ ਉਹਦੇ ਵਿੱਚ ਉਹਦੇ ਵਿੱਚ ਆਡਿਟ ਕਰਵਾਇਆ ਗਿਆ ਸੀ ਔਰ ਉਹਦੀ ਜਿਹੜੀ ਰਿਪੋਰਟ ਹੈ ਆਡਿਟ ਦੀ ਉਹ ਪ੍ਰਿੰਸੀਪਲ ਸਾਹਿਬ ਨੂੰ ਭੇਜੀ ਹੈ। ਬਸ ਇਹੀ ਹੈ ਬਾਕੀ ਮੈਨੂੰ ਹਜੇ ਕੁਝ ਨਹੀਂ ਉਹਦੇ ਬਾਰੇ। ਉਹਦੇ ਵਿੱਚ ਕਿੰਨੀ ਕਮਾਉਂ ਸੀਗੀ ਸਰ ਉਹਦੇ ਵਿੱਚ ਐਗਜ਼ੈਕਟ ਅਮਾਉਂਟ ਸੀ ਨਾ ਸਾਰੀ ਕਾਊਂਟ ਵਾਲਿਆਂ ਨੂੰ ਪੁੱਛ ਕੇ ਤੁਹਾਨੂੰ ਇੰਕਵੈਟ ਵਿੱਚ ਦੱਸ ਸਕਾਂਗਾ ਬਟ ਮੈਨੂੰ ਨਹੀਂ ਪਤਾ ਮੈਂ ਸੱਚ ਰਿਪੋਰਟ ਕਿਹੜੀ ਹੈ ਉਹ ਪ੍ਰਿੰਸੀਪਲ ਡਾਇਰੈਕਟਰ ਪ੍ਰਿੰਸੀਪਲ ਸਭ ਨੂੰ ਭੇਜ ਦਿੱਤੀ ਉਹਨਾਂ ਦੇ ਡੋਮੇਨ ਚਾਹੁੰਦਾ ਹੈ ਵੀ ਜੋ ਵੀ ਉਹਨਾਂ ਨੇ ਅੱਗੇ ਕਰਨਾ ਹੈ ਉਹਨੂੰ ਇਨਕੁਆਇਰੀ ਕਰਾਉਣੀ ਹੈ ਕੀ ਕਰੀਏ ਜੋ ਇਹ ਵੀ ਇਸ ਦੇ ਟਾਈਮ ਤੇ ਸੁਰਸ਼ੀ ਤੇ ਤਨਖਾਹ ਜੀ ਕਦੀ ਤੁਹਾਡੇ ਦਿਮਾਗ ਦੇ ਵਿੱਚ ਨਹੀਂ ਆਇਆ ਜੀ ਇਹ ਕੀ ਆਪਾਂ ਦੇ ਧਿਆਨ ਦੇ ਵਿੱਚ ਮਾਰ ਲਿਆ ਕਿਉਂਕਿ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਜੀ ਇੱਕ ਵਾਰ ਜਾਂਚ ਵੀ ਹੋਈ ਹੈ ਕਿ ਜਿੱਥੇ 50 ਲੱਖ ਰੁਪਏ ਆਮਦਨ ਹੋਈ ਸੀ ਉਹਨੋਂ ਉਸੇ 1 ਡੇਢ ਲੱਖ ਹੋਣ ਲੱਗੀ ਸੀ ਜਦੋਂ ਕੋਈ ਕੰਮ ਸਾਹਮਣੇ ਆਇ ਔਰ ਜੰਦ ਵਿੱਚ ਨਹੀਂ ਆਇਆ ਜੀ ਸਾਡਾ ਮੰਦ ਨਹੀਂ ਇਹ ਆਡਿਟ ਕਰਵਾਇਆ ਇਸੇ ਲਈ ਕਰਵਾਇਆ ਜੀ ਦੇਖ ਇਸੀ ਚੀਜ਼ ਦੇਖਣ ਵਾਸਤੇ ਸਾਡਾ ਰੂਟੀਨ ਹੁੰਦਾ ਜੀ ਆਡਿਟ ਕਰਵਾਉਣਾ ਕੋਈ ਐਸਾ ਨਹੀਂ ਹੈ ਵੀ ਸਪੈਸ਼ਲ ਆਡਿਟ ਕਰਵਾਇਆ ਆਡਿਟ ਤੋਂ ਪਤਾ ਲੱਗਿਆ ਜੇ ਕੁਝ ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ ਤੇ ਉਸ ਹੀ ਸਾਰਾ ਅੱਗੇ ਫਰਦਰ ਹਾਇਰ ਅਥਾਰਟੀ ਨੂੰ ਦੱਸਾਂਗੇ ਕਿੰਨੇ ਬੰਦੇ ਜੀ ਇਹਦੇ ਵਿੱਚ ਨਹੀਂ ਜੀ ਐਸਾ ਹਜੇ ਕੋਈ ਇਨਕੁਆਰੀ ਨਹੀਂ ਹੋਈ ਜੀ ਉਹਦੀ ਇਨਕੁਆਰੀ ਹੋਈ ਹੈ ਹੋਈ ਹੀ ਉਹਦੇ ਬਾਰੇ ਨੂੰ ਨਹੀਂ ਪਤਾ ਜੀ ਉਹ ਸਾਰਾ ਕੁਝ ਡਾਇਰੈਕਟਰ ਪ੍ਰਿੰਸੀਪਲਸ ਆਪ ਦੇ ਉਹਦੇ ਵਿੱਚ ਅੰਦਰ ਡੋਮੇਨ ਵਿੱਚ ਇਨਕੁਆਰੀ ਕਰਾਉਣੀ ਮੈਂ ਸਾਰਾ ਕੇਸ ਜਿਹੜਾ ਉੱਪਰ ਭੇਜਤਾ ਜੋ ਵੀ ਆਡਿਟ ਦੀ ਰਿਪੋਰਟ ਸੀ ਇਹਦੇ ਨਾਲ ਉਸ ਤੋਂ ਸਮੇਂ ਕੰਮ ਕਰ ਰਹੇ ਨਹੀਂ ਜੀ ਉਹਨਾਂ ਨੂੰ ਕੋਈ ਸਾਈਡਲਾਈਨ ਕੀਤਾ ਹੈ ਜੀ ਹਾਂਜੀ ਉਹ ਉਹਨਾਂ ਨੂੰ ਬਦਲ ਦਿੱਤਾ ਗਿਆ ਉਹਨਾਂ ਨੂੰ ਸਾਈਡਲਾਈਨ ਕਰ ਦਿੱਤਾ ਪਰ ਹਜੇ ਤੱਕ ਕੋਈ ਐਸਾ ਨਹੀਂ ਪਤਾ ਚੱਲਿਆ ਵੀ ਗਿਲਟੀ ਕੌਣ ਹੈ ਜਾਂ ਕੁਛ ਹੈ ਜਾਂ ਕੀ ਹੈ ਉਹ ਤੇ ਦੁਆਰਾ ਰੀਚੈੱਕ ਹੋਏਗਾ ਵੀ ਇਹ ਆਡਿਟ ਰਿਪੋਰਟ ठीक पाई जाएगी तो ਤੇ ਉਸ ਉਨਾ ਤੇ ਐਕਸ਼ਨ ਲਿਤਾ ਜਾਏਗਾ ਜਿਹ ਉਹ ਇਹਨਾਂ ਦੁਆਰਾ ਆਡਿਟ ਹੋਦਾ ਹੈ ਜੀ ਕਿਵੇਂ ਬੁੱਕਾਂ ਦੇ ਸਾਈਲੈਂਟ ਕੀਤਾ ਜਿਹੜੇ ਉੱਥੇ ਉਸ ਉਸ ਤੇ ਸੀ ਜੀ ਕਾਉਂਟਰ ਕੈਸ਼ ਆਊਟ ਕਰਦੇ ਸੀ ਸਾਰੇ ਕੁਝ ਅਸੀ ਗੱਲ ਦੇਖੋ ਡਿਪਾਰਟਮੈਂਟ ਪੈਥੋਲੋਜੀ ਤੋਂ ਪਹਿਲੇ ਪੈਥੋਲੋਜੀ ਤੋਂ ਚੱਲ ਰਿਹਾ ਸੀ ਇਹ ਡਿਪਾਰਟਮੈਂਟ ਪੈਥੋਲੋਜੀ ਦੇ ਡਿਪਾਰਟਮੈਂਟ ਦੇ ਪ੍ਰਜਿੰਦਰਾ ਹਸਪੀਟਲ ਨੂੰ ਆਫਲਾਈਨ ਆਨਲਾਈਨ ਸਟਾਰਟ ਕਰਤਾ ਉਹ ਸਾਰਾ ਕੁਝ ਕੰਪਿਊਟਰਾਈਜ਼ਡ ਸਟਾਰਟ ਹੋ ਗਿਆ ਤੁਸੀਂ ਦੇਖਿਆ ਹੋਣਗੇ ਉਹ ਸਾਰਾ ਕੁਝ ਉਸ ਦਾ ਅੰਦਾਜ਼ਨ ਕਿੰਨੇ ਦਾ ਅਮਾਉਂਟ ਹੋਏਗੀ ਕਿਸੇ ਜੀ ਐਸੀ ਅਮਾਉਂਟ ਦਾ ਜਿਹੜਾ ਗਵਰਨ ਜਿਹੜਾ ਇਹ ਤੇ ਆਡੀਟ ਵੱਲੋਂ ਕੀਤਾ ਜੀ ਉਹ ਮੈਨੂੰ ਐਗਜ਼ੈਕਟ ਅਮਾਉਂਟ ਨਹੀਂ ਪਤਾ ਉਹ ਉਧਰ ਪ੍ਰਿੰਸੀਪਲ ਸਾਹਿਬ ਦੇ ਕੋਲ ਗਈ ਹੈ ਰਿਪੋਰਟ ਉੱਥੇ ਤੁਸੀਂ ਪਤਾ ਕਰ ਸਕਦੇ ਹੋ ਪਿਛਲੇ ਪੰਜ ਸਾਲਾਂ ਕਿੰਨੇ ਚੱਲਦੇ ਸੀ ਇਸ ਤਰ੍ਹਾਂ ਦੇ ਮੈਂ ਤੇ ਹਜੇ ਜੀ 4 ਮਹੀਨੇ ਹੋਏ ਜੀ ਮੈਂ ਜੁਆਇਨ ਕੀਤਾ ਨੂੰ ਇਥੇ ਉਸਰ सच रिपोर्ट ਨੂੰ डायरेक्टर ਚੱਲ ਗਈ ਕਿ ਇਸ ਤਰੀਕੇ ਨਾਲ ਕੀ ਬਣਾਇਆ ਆ ਅ ਸੱਚ ਰਿਪੋਰਟ ਮੈਂ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਨੂੰ ਭੇਜ ਦਿੱਤੀ ਉਹਨਾਂ ਨੇ रिपोर्ट आ जाएगी ਹੈਗੀ सारे सामने आ जाएगी रिपोर्ट तो वो हायर अथॉरिटीज ਤੇ ਉਸ जाएगी ਰਿਪੋਰਟ ਆ ਜਾਏਗੀ ਜੀ ਉਹ ਸਾਰੇ ਸਾਹਮਣੇ ਆ ਜਾਏਗੀ ਰਿਪੋਰਟ ਉਹ ਜਿਹੜਾ ਵੀ ਇਨਵੋਲਵ ਹੋਏਗਾ एग्जैक्ट एक्शन ता पता लगेगा जी जो कोई गिल्टी पाया है जी उस तो एस पर लॉ एज पर रूल जो होंगे